ਸ਼੍ਰੀ ਮੁਕਤਸਰ ਸਾਹਿਬ ਦੇ ਜਲਘਰ ਵਿਖੇ ਡਿਪਟੀ ਕਮਿਸ਼ਨਰ ਰਾਜੇਸ਼ ਤ੍ਰਿਪਾਠੀ ਵੱਲੋਂ ਅੱਜ ਸਵੇਰੇ ਕਰੀਬ 11 ਵਜੇ ਜੰਗਲਾਤ ਵਿਭਾਗ ਵੱਲੋਂ ਵੱਖ-ਵੱਖ ਐਨਜੀਓ ਦੇ ਸਹਿਯੋਗ ਨਾਲ ਕਰਵਾਈ ਗਈ ਪਲਾਂਟੇਸ਼ਨ ਦਾ ਉਦਘਾਟਨ ਬੂਟਾ ਲਗਾ ਕੇ ਕੀਤਾ ਗਿਆ। ਇਸ ਦੌਰਾਨ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਐਨਜੀਓ ਸੰਸਥਾਵਾਂ ਜਿੱਥੇ ਸਮਾਜ ਸੇਵਾ ਦੇ ਖੇਤਰ ਵਿੱਚ ਅਹਿਮ ਯੋਗਦਾਨ ਪਾਉਂਦੀਆਂ ਨੇ, ਉੱਥੇ ਹੁਣ ਸ਼ਹਿਰ ਨੂੰ ਹਰਾ ਭਰਿਆ ਤੇ ਸਾਫ਼ ਸੁਥਰਾ ਰੱਖਣ ਲਈ ਇਹਨਾਂ ਐਨਜੀਓ ਸੰਸਥਾਵਾਂ ਦਾ ਸਹਿਯੋਗ ਲਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਵੱਲੋਂ ਸੈਂਟ ਸਹਾਰਾ ਕਾਲਜ ਆਫ ਨਰਸਿੰਗ ਵਿਖੇ ਜੰਗਲਾਤ ਵਿਭਾਗ ਵੱਲੋਂ ਬਣਾਈ ਗਈ ਬਗੀਚੀ ਵਿੱਚ 540 ਵੱਖ-ਵੱਖ ਤਰ੍ਹਾਂ ਦੇ ਬੂਟੇ ਵੀ ਲਗਾਏ ਗਏ, ਜਦਕਿ ਸਮਾਗਮ ਦੌਰਾਨ ਉਹਨਾਂ ਨੇ ਵਿਦਿਆਰਥੀਆਂ ਨੂੰ ਇਤਿਹਾਸਿਕ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਨੂੰ ਮਿਲ ਜੁਲ ਕੇ ਹਰਾ ਭਰਾ ਤੇ ਸਾਫ਼ ਸੁਥਰਾ ਬਣਾਉਣ ਲਈ ਬਣਦਾ ਸਹਿਯੋਗ ਪਾਉਣ ਲਈ ਪ੍ਰੇਰਿਤ ਵੀ ਕੀਤਾ ਹੈ। ਡਿਪਟੀ ਕਮਿਸ਼ਨਰ ਵੱਲੋਂ ਵੱਖ-ਵੱਖ ਸੰਸਥਾਵਾਂ ਦੇ ਬੱਚਿਆਂ ਨੂੰ ਬੂਟੇ ਵੰਡ ਕੇ ਸਨਮਾਨਿਤ ਵੀ ਕੀਤਾ ਗਿਆ। ਉਧਰ ਜ਼ਿਲ੍ਹਾ ਐਨਜੀਓ ਕੋਆਰਡੀਨੇਟਰ ਡਾਕਟਰ ਸੁਖਦੇਵ ਸਿੰਘ ਗਿੱਲ ਨੇ ਦੱਸਿਆ ਕਿ ਹੁਣ ਤੱਕ ਮਲੋਟ, ਲੰਬੀ, ਗਿੱਦੜਬਾਹਾ ਵਿਖੇ ਕਰੀਬ 2000 ਬੂਟੇ ਲਗਾਏ ਜਾ ਚੁੱਕੇ ਨੇ। ਇਸ ਮੌਕੇ ਤੇ ਸੈਂਟ ਸਹਾਰਾ ਗਰੁੱਪ ਦੇ ਚੇਅਰਮੈਨ ਡਾਕਟਰ ਨਰੇਸ਼ ਪ੍ਰੂਥੀ, ਕਾਲਜ ਦੇ ਪ੍ਰਿੰਸੀਪਲ ਰੇਨੂ ਬਾਲਾ, ਵਾਈਸ ਪ੍ਰਿੰਸੀਪਲ ਨਵਜੀਤ ਕੌਰ, ਜ਼ਿਲ੍ਹਾ ਜੰਗਲਾਤ ਮੰਡਲ ਅਫਸਰ ਅੰਮ੍ਰਿਤਪਾਲ ਸਿੰਘ ਬਰਾੜ, ਵਾਟਰ ਸਪਲਾਈ ਅਤੇ ਸੈਨੀਟੇਸ਼ਨ ਡਿਪਾਰਟਮੈਂਟ ਦੇ ਐਸਈ ਰਿਤੇਸ਼ ਗਰਗ, ਐਸਡੀਓ ਰਮਿੰਦਰ ਸਿੰਘ ਬੇਦੀ, ਜੰਗਲਾਤ ਵਿਭਾਗ ਦੇ ਇੰਚਾਰਜ ਹਰਦੀਪ ਸਿੰਘ ਵੀ ਮੌਜੂਦ ਸਨ।
ਮੈਂ ਰੀਸੈਂਟਲੀ ਹੁਣ ਇਹ ਪਾਵਨ ਧਰਤੀ ਤੇ ਜੁਆਇਨ ਕੀਤਾ ਹੈਗਾ। 40 ਮੁਕਤਿਆਂ ਦੀ ਇਹ ਧਰਤੀ ਦੇ ਉੱਤੇ ਮੇਰਾ ਕੁਝ ਟੀਚੇ ਨੇ। ਪਹਿਲਾ ਟੀਚਾ ਮੈਂ ਜਿਹੜਾ ਲੈ ਕੇ ਚੱਲਿਆ ਸੀ ਵੀ ਇਹਨੂੰ ਮੈਨੂੰ ਪਹਿਲਾਂ ਵੀ ਮੈਂ ਇੱਥੇ ਬਤੌਰ ਏਡੀਸੀ ਕੰਮ ਕਰ ਚੁੱਕਿਆ, ਤਾਂ ਮੈਨੂੰ ਪਤਾ ਸੀ ਕਿ ਇੱਥੇ ਜਿਹੜੀ ਹੈਗੀ ਆ ਗੰਦਗੀ ਕਾਫੀ ਹੈਗੀ ਆ, ਤਾਂ ਗ੍ਰੀਨਰੀ ਹੈਗੀ ਹੈ, ਲੇਕਿਨ ਗ੍ਰੀਨਰੀ ਵਧਾਈ ਜਾ ਸਕਦੀ ਹੈ। ਤਾਂ ਉਹਦੇ ਚੱਲਦੇ ਮੈਂ ਜਿਹੜਾ ਪਹਿਲਾ ਟੀਚਾ ਲਿੱਤਾ ਹੈਗਾ, ਉਹ ਇਹੀ ਲਿੱਤਾ ਹੈ ਕਿ ਅਸੀਂ ਇਹਨੂੰ ਗ੍ਰੀਨ ਬਣਾਈਏ ਤੇ ਸੋਹਣਾ ਬਣਾਈਏ। ਇਹਦਾ ਅਸੀਂ ਸਿਸਟਮੈਟਿਕ ਤਰੀਕੇ ਨਾਲ ਪੂਰੀ ਵਿਉਂਤ ਬਣਾਵਾਂਗੇ। ਸ਼ੁਰੂਆਤ ਅਸੀਂ ਕੀਤੀ ਹੈ ਆਪਣੀ ਐਨਜੀਓਜ਼ ਦੇ ਨਾਲ। ਜਦ ਕੋਵਿਡ ਸੀਗਾ, ਸਾਰੀਆਂ ਐਨਜੀਓ ਇਕੱਠੀਆਂ ਹੋਈਆਂ ਸੀ। ਪ੍ਰਿਥੀ ਜੀ ਉਹਨਾਂ ਦਾ ਕੋਆਰਡੀਨੇਟਰ ਸੀਗੇ। ਅੱਜ ਵੀ ਪ੍ਰਿਥੀ ਜੀ ਸਾਡੇ ਨਾਲ ਜੁੜੇ ਹੋਏ ਨੇ ਔਰ ਅਸੀਂ ਜਿਹੜੀਆਂ ਸਾਡੀਆਂ 40-50 ਐਨਜੀਓਜ਼ ਹੈਗੀਆਂ ਨੇ, ਪੂਰੇ ਪੂਰੇ ਡਿਸਟ੍ਰਿਕਟ ਦੇ ਵਿੱਚ ਅੱਜ ਅਸੀਂ ਪਲਾਂਟੇਸ਼ਨ ਕਰ ਰਹੇ ਹਾਂ। ਮੈਨੂੰ ਲੱਗਦਾ ਅਸੀਂ ਕੋਈ ਅਰਾਊਂਡ 5-600 ਵਲੰਟੀਅਰ ਆਪਣਾ ਅੱਜ ਫੀਲਡ ਦੇ ਵਿੱਚ ਹੈ, ਜਿਹੜਾ ਅੱਜ ਅਸੀਂ ਪਲਾਂਟੇਸ਼ਨ ਕਰ ਰਹੇ ਹਾਂ। ਸਾਡਾ ਜ਼ਿਆਦਾ ਪਲਾਂਟੇਸ਼ਨ ਕਰਨ ਦਾ ਟੀਚਾ ਨਹੀਂ ਹੈ, ਲੇਕਿਨ ਪਲਾਂਟੇਸ਼ਨ ਉਨੀ ਕਰੀਏ ਕਿ ਜਿੰਨੀ ਕਿ ਅਸੀਂ ਸੰਭਾਲ ਸਕੀਏ, ਨੰਬਰ 1। ਨੰਬਰ 2, ਅਸੀਂ ਅਗਲਾ ਜਿਹੜਾ ਟੀਚਾ ਬਣਾਵਾਂਗੇ, ਉਹ ਬਣਾਵਾਂਗੇ ਸਫਾਈ ਵਾਲਾ। ਤੇ ਇਹ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ, ਸਾਡੇ ਐਸਈ ਸਾਹਿਬ ਨਾਲ ਖੜੇ ਨੇ ਕਿ ਅਸੀਂ ਪਹਿਲਾਂ ਅਸੀਂ ਜਿਹੜੀ ਲੋਕੇਸ਼ਨ ਡਿਸਾਈਡ ਕੀਤੀ ਹੈ, ਉਹ ਇਹੀ ਕੀਤੀ ਹੈ ਵਾਟਰ ਵਰਕਸ ਦੀ। ਇਹਨੂੰ ਅਸੀਂ ਬਿਊਟੀਫਾਈ ਕਰਾਂਗੇ, ਲੋਕ ਇੱਥੇ ਸੈਰ ਕਰਨ ਨੂੰ ਅਸੀਂ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਇਹਨੂੰ ਲਿਟਰਿੰਗ ਨਾ ਕਰੋ, ਗੰਦ ਨਾ ਪਾਓ, ਪਲਾਸਟਿਕ ਯੂਜ਼ ਨਾ ਕਰੋ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਮੁਕਤਸਰ ਹੈਗਾ ਸੋਹਣਾ ਬਣੇ, ਸਵੱਛ ਬਣੇ।